ਸਲੋ ਜੀ, ਰੱਖੜੀ ਦੇ ਤਿਉਹਾਰ ਤੇ Wada Depot ਨੇ ਸੂਟਾਂ ਦੇ ਰੇਟਾਂ 'ਚ ਫੁੱਲ ਤਿਆਰੀ ਕਰ ਲਈ ਆ। ਜਿੱਥੇ ਬਾਜ਼ਾਰ ਦੇ ਵਿੱਚ ਤੁਹਾਨੂੰ ਅੱਠ ਅੱਠ ਸੌ ਵਾਲੇ, ਸੱਤ ਸੱਤ ਸੌ ਵਾਲੇ ਸੂਟ ਮਿਲਦੇ ਆ, ਇੱਥੇ ਲਿਖ ਲਿਖ ਕੇ ਲਾਤਾ ਵੀ ਸੱਤ ਅੱਠ ਸੌ ਵਾਲੇ ਸੂਟ ਤੁਸੀਂ ਸਿਰਫ ਸਾਢੇ ਤਿੰਨ ਸੌ ਹੀ ਲੈ ਜਾਓ। ਤੁਸੀਂ ਕੋਈ ਸੇਲ ਨਹੀਂ ਲਾਉਂਦੇ, ਕੋਈ ਆਫਰ ਨਹੀਂ ਲਾਉਂਦੇ। ਜਿਹੜਾ ਬਾਜ਼ਾਰ 'ਚ ਅੱਠ ਸੌ ਸੱਤ ਸੌ ਦਾ, ਤੁਸੀਂ ਕਹਿੰਦੇ ਹੋ ਸਾਢੇ ਤਿੰਨ ਸੌ ਹੀ ਲੈ ਜਾਓ। ਫਰਕ ਬਹੁਤ ਵੱਡਾ, ਪਰ ਸੇਲ ਸੂਲ ਦਾ ਕੋਈ ਰੌਲਾ ਰੱਪਾ ਹੈ ਨਹੀਂ।
ਭਾਜੀ, ਸੇਲ ਲਾਉਣ ਵਾਲੇ ਸਾਰੇ ਬੰਦੇ ਨਾ ਝੂਠ ਬੋਲ ਕੇ ਸੇਲ ਲਾਉਂਦੇ ਆ। ਕੋਈ ਚੀਜ਼ ਹੁੰਦੀ ਚਾਰ ਸੌ ਰੁਪਏ ਦੀ, ਪਹਿਲਾਂ ਉਹਦਾ ਰੇਟ ਕਰ ਦਿੰਦੇ ਬਾਰਾਂ ਸੌ, ਜਦੋਂ ਨਹੀਂ ਵਿਕਦੀ ਫੇਰ ਉਹਦਾ ਕਰ ਦਿੰਦੇ ਹਜ਼ਾਰ, ਜਦੋਂ ਫੇਰ ਨਹੀਂ ਵਿਕਦੀ ਫੇਰ ਸੱਤ ਸੌ, ਫੇਰ ਸੇਲ ਲਾ ਦਿੰਦੇ, ਸੱਤ ਸੌ ਰੁਪਏ ਸੇਲ ਆ ਜੀ, ਇਹ ਪੰਜ ਸੌ ਰੁਪਏ ਸੇਲ ਆ।
ਹਾਂਜੀ ਜੀ ਹੂੰ
ਜਿਹੜੀ ਚੀਜ਼ ਦਾ ਰੇਟ ਹੀ ਪਹਿਲਾਂ ਤਿੰਨ ਸੌ, ਜੇ ਤੁਸੀਂ ਤਿੰਨ ਸੌ ਦਸ ਰੁਪਏ ਦੀ ਵੇਚੋਗੇ ਵਿਕਣੀ ਵਿਕਣੀ ਆ।
ਜੀ। ਬਾਜ਼ਾਰ 'ਚ ਦੁਕਾਨਦਾਰ ਦਸ ਵਜੇ ਸ਼ਟਰ ਚੱਕਦੇ, ਪਰ Wada Depot ਸਵੇਰ ਤੋਂ ਹੀ ਦੇਖੋ ਮੇਲੇ ਲੱਗਣੇ ਸ਼ੁਰੂ ਹੋ ਜਾਂਦੇ ਹੈਗੇ ਆ। ਆ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਸੌ, ਗਿਆਰਾਂ ਗਿਆਰਾਂ ਸੌ ਦੇ ਵਿੱਚ ਸੂਟ ਤੁਸੀਂ ਲੈਂਦੇ ਹੋ, ਇੱਥੇ ਤੁਹਾਨੂੰ ਆ ਦੇਖੋ ਬੜਾ ਸੋਹਣਾ ਸੂਟ ਆ, ਦੁਪੱਟੇ ਨਾਲ ਆ, ਚਾਰ ਸੌ ਪੰਜਾਹ ਰੁਪਏ 'ਚ ਮਿਲਦਾ। ਆ ਵੀ ਤੁਸੀਂ ਚੈੱਕ ਕਰ ਲਓ, ਜੇ ਕਿਸੇ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਤੁਸੀਂ ਲੈਣਾ ਦਾਜ ਬੜੀ ਦਾ ਕੱਪੜਾ, ਤੁਸੀਂ ਲੈਣਾ ਦੇਣ ਲੈਣ ਲਈ ਕੱਪੜਾ, ਜਿਹੜਾ ਬਾਜ਼ਾਰ 'ਚ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਐਦਾਂ ਬਾਜ਼ਾਰ ਦੇ ਵਿੱਚ ਇਹ ਵੇਚੇ ਜਾਂਦਾ ਸੂਟ, ਪਰ ਇੱਥੇ ਆ ਜਾਓ ਸੋਲਾਂ, ਸਤਾਰਾਂ ਸੌ, ਅਠਾਰਾਂ ਸੌ ਵਾਲੇ ਸੂਟ ਵੀ ਪੰਜ ਸੌ ਪੰਜਾਹ ਰੁਪਏ ਦੇ ਵਿੱਚ। ਜਿਹੜਾ ਤੁਸੀਂ ਰੱਖੜੀ ਤਿਉਹਾਰ ਤੇ ਬਾਜ਼ਾਰ 'ਚ ਜਾ ਕੇ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, Wada Depot ਕਮਿਟਮੈਂਟ ਕਰਦਾ ਵੀਹ ਹਜ਼ਾਰ ਵਾਲਾ ਕੱਪੜਾ ਤੁਹਾਨੂੰ ਅੱਠ ਹਜ਼ਾਰ 'ਚ ਦੇ ਕੇ ਭੇਜਾਂਗੇ। ਦੇਖੋ ਜੀ, ਸਾਡੇ ਕੋਲ ਸੂਟਾਂ ਦੇ ਵਿੱਚ ਤਾਂ ਬਹੁਤ ਟੌਪ ਟੌਪ ਦੀਆਂ ਵੈਰਾਈਟੀਆਂ, ਸੂਟਾਂ ਨਾਲ ਨਾਲ ਤੁਸੀਂ ਰੈਡੀਮੇਡ ਸ਼ਰਾਰੇ, ਗਰਾਰੇ, ਗੌਨ ਡਰੈਸ, ਲਹਿੰਗੇ ਲੈਣੇ, ਉਹਦੇ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀਆਂ।
ਸਭ ਕੋ ਭਾਈ ਅੱਠ ਸੌ ਪਚਾਨਵੇਂ ਤੋਂ ਸਟਾਰਟਿੰਗ ਹੈਗੀ ਹੈ, ਪਸੰਦ ਕਸਟਮਰ ਦੀ ਹੈਗੀ ਹੈ। ਜਿਹੜੀ ਤੁਸੀਂ ਆ ਦੇਖ ਰਹੇ ਹੋ ਡਰੈਸਾਂ ਲੱਗੀਆਂ ਬਹੁਤ ਸੋਹਣੀਆਂ, ਬਾਹਰ ਕੋਈ ਮੰਗਦਾ ਦਸ ਹਜ਼ਾਰ, ਕੋਈ ਮੰਗਦਾ ਬਾਰਾਂ ਹਜ਼ਾਰ ਰੁਪਈਆ, ਆਪਾਂ ਜਿਹੜੇ ਸਿਰਫ ਛੇ ਹਜ਼ਾਰ ਰੁਪਏ ਜਿਹੜੇ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ।
ਸੋ ਇੱਥੇ ਇਹ ਨਹੀਂ ਗਾ ਵੀ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ। ਆ ਵੀ ਚੈੱਕ ਕਰ ਲਓ, ਜਿਹੜੇ ਤੁਸੀਂ ਬਾਜ਼ਾਰ 'ਚ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਪੰਜ ਹਜ਼ਾਰ ਦੇ ਲੈਂਦੇ ਹੋ, ਇੱਥੇ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ ਸੌ ਦੇ ਵਿੱਚ ਬੁਟੀਕਾਂ ਵਾਲੇ ਸੂਟ ਤੁਹਾਨੂੰ ਮਿਲ ਜਾਂਦੇ ਹੈਗੇ ਆ। ਜਿਹੜੇ ਚੰਡੀਗੜ੍ਹ, ਮੋਹਾਲੀ, ਲੁਧਿਆਣੇ ਜਾਂਦੇ ਆ ਤੁਸੀਂ, ਉਹੋ ਜਿਹੇ ਪੀਸ ਤੁਹਾਨੂੰ ਇੱਥੇ Wada Depot ਤੇ ਮਿਲਣੇ ਆ, ਪਰ ਬਾਜ਼ਾਰ 'ਚ ਜਾਂਦੇ ਹੋ ਪੱਚੀ ਸੌ ਰੁਪਈਆ, ਤਿੰਨ ਹਜ਼ਾਰ ਰੁਪਈਆ, ਅਠਾਈ ਸੌ ਰੁਪਈਆ। Wada Depot ਨੇ ਆ ਵੀ ਲਿਖ ਕੇ ਲਾਤਾ ਪੱਚੀ ਛੱਬੀ ਸੌ ਵਾਲੇ ਸੂਟ ਵੀ ਅੱਠ ਸੌ ਪਚਾਨਵੇਂ ਦੇ ਵਿੱਚ ਕਰਤੇ ਆ। ਬਾਈ ਜੀ ਮੈਨੂੰ ਇਹ ਦੱਸੋ, ਕਈ ਲੋਕ ਨਵਾਂ ਕੰਮ ਸ਼ੁਰੂ ਕਰਨ ਵਾਲੇ ਆ, ਕਈ ਰੀਸੇਲਰ ਆ, ਕਈ ਦੁਕਾਨਦਾਰ ਆ, ਆ ਉੱਥੇ ਨਾ ਜਿਹੜੇ ਹੋਲਸੇਲਰ ਆ ਉਹ ਕਹਿੰਦੇ ਸੈੱਟ ਬਾਏ ਸੈੱਟ ਹੀ ਅਸੀਂ ਤਾਂ ਦਵਾਂਗੇ।
ਹਾਂਜੀ
ਕੀ ਇੱਥੇ ਕੋਈ ਆ ਕੇ ਲੋਕ ਸਿੰਗਲ ਸੂਟ ਵੀ ਲੈ ਕੇ ਜਾ ਸਕਦੇ ਕਿ ਉਹਨਾਂ ਨੂੰ ਇਦਾਂ ਸੈੱਟ ਬਾਏ ਸੈੱਟ ਹੀ ਲੈਣੇ ਪੈਣੇ ਆ?
ਭਾਜੀ, ਪਸੰਦ ਕਸਟਮਰ ਦੀ ਹੈਗੀ, ਤੁਸੀਂ ਇੱਕ ਲੈਣਾ ਇੱਕ ਰੰਗ ਦਾ ਇੱਕ ਲੈ ਕੇ ਜਾ ਸਕਦੇ, ਵੱਖਰੇ ਡਿਜ਼ਾਈਨ ਵੱਖੋ ਵੱਖ ਲੈ ਕੇ ਜਾ ਸਕਦੇ, ਭਾਵੇਂ ਕੋਈ ਦੋ ਲੈ, ਭਾਵੇਂ ਚਾਰ ਲੈ, ਭਾਵੇਂ ਦਸ ਲੈ, ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਇਦਾਂ ਨਹੀਂ ਬੰਦੇ ਕੋਈ ਸ਼ਰਤ ਨਹੀਂ ਭਾਈ ਹੈਗੀ।
ਕੋਈ ਸ਼ਰਤ ਨਹੀਂ ਹੈਗੀ। ਸਲੋ ਜੀ, ਰੱਖੜੀ ਦੇ ਤਿਉਹਾਰ ਤੇ Wada Depot ਨੇ ਸੂਟਾਂ ਦੇ ਰੇਟਾਂ 'ਚ ਫੁੱਲ ਤਿਆਰੀ ਕਰ ਲਈ ਆ। ਜਿੱਥੇ ਬਾਜ਼ਾਰ ਦੇ ਵਿੱਚ ਤੁਹਾਨੂੰ ਅੱਠ ਅੱਠ ਸੌ ਵਾਲੇ, ਸੱਤ ਸੱਤ ਸੌ ਵਾਲੇ ਸੂਟ ਮਿਲਦੇ ਆ, ਇੱਥੇ ਲਿਖ ਲਿਖ ਕੇ ਲਾਤਾ ਵੀ ਸੱਤ ਅੱਠ ਸੌ ਵਾਲੇ ਸੂਟ ਤੁਸੀਂ ਸਿਰਫ ਸਾਢੇ ਤਿੰਨ ਸੌ ਹੀ ਲੈ ਜਾਓ। ਪਰ ਸਰ ਅਸੀਂ ਹੈਰਾਨ ਇਸ ਗੱਲ ਨੂੰ ਲੈ ਕੇ ਆ, ਪੂਰੇ ਪੰਜਾਬ 'ਚ, ਪੂਰੇ ਬੰਗਿਆਂ ਦੇ ਵਿੱਚ, ਪੂਰੇ ਦੁਆਬੇ 'ਚ ਰੌਲਾ ਇਹ ਪੈ ਗਿਆ, ਕੋਈ ਆਫਰ ਲਾ ਰਿਹਾ, ਕੋਈ ਸੇਲ ਲਾ ਰਿਹਾ, ਪਰ ਸੇਲਾਂ ਦੇ ਵਿੱਚ ਵੀ ਇਹ ਛੇ ਛੇ ਸੌ, ਸੱਤ ਸੱਤ ਸੌ 'ਚ ਦਿੰਦੇ ਆ। ਤੁਸੀਂ ਕੋਈ ਸੇਲ ਨਹੀਂ ਲਾਉਂਦੇ, ਕੋਈ ਆਫਰ ਨਹੀਂ ਲਾਉਂਦੇ। ਜਿਹੜਾ ਬਾਜ਼ਾਰ 'ਚ ਅੱਠ ਸੌ, ਸੱਤ ਸੌ ਦਾ, ਤੁਸੀਂ ਕਹਿੰਦੇ ਹੋ ਸਾਢੇ ਤਿੰਨ ਸੌ ਹੀ ਲੈ ਜਾਓ। ਫਰਕ ਬਹੁਤ ਵੱਡਾ, ਪਰ ਸੇਲ ਸੂਲ ਦਾ ਕੋਈ ਰੌਲਾ ਰੱਪਾ ਹੈ ਨਹੀਂ।
ਭਾਜੀ, ਸੇਲ ਲਾਉਣ ਵਾਲੇ ਸਾਰੇ ਬੰਦੇ ਨਾ ਝੂਠ ਬੋਲ ਕੇ ਸੇਲ ਲਾਉਂਦੇ ਆ। ਕੋਈ ਚੀਜ਼ ਹੁੰਦੀ ਚਾਰ ਸੌ ਰੁਪਏ ਦੀ, ਪਹਿਲਾਂ ਉਹਦਾ ਰੇਟ ਕਰ ਦਿੰਦੇ ਬਾਰਾਂ ਸੌ, ਜਦੋਂ ਨਹੀਂ ਵਿਕਦੀ ਫੇਰ ਉਹਦਾ ਕਰ ਦਿੰਦੇ ਹਜ਼ਾਰ, ਜਦੋਂ ਫੇਰ ਨਹੀਂ ਵਿਕਦੀ ਫੇਰ ਸੱਤ ਸੌ, ਫੇਰ ਸੇਲ ਲਾ ਦਿੰਦੇ, ਸੱਤ ਸੌ ਰੁਪਏ ਸੇਲ ਆ ਜੀ, ਇਹ ਪੰਜ ਸੌ ਰੁਪਏ ਸੇਲ ਆ।
ਹਾਂਜੀ ਜੀ
ਜਿਹੜੀ ਚੀਜ਼ ਦਾ ਰੇਟ ਹੀ ਪਹਿਲਾਂ ਤਿੰਨ ਸੌ, ਜੇ ਤੁਸੀਂ ਤਿੰਨ ਸੌ ਦਸ ਰੁਪਏ ਦੀ ਵੇਚੋਗੇ ਵਿਕਣੀ ਵਿਕਣੀ ਆ।
ਜੀ
ਹੁਣ ਆਹ ਸੂਟ ਅਸੀਂ ਵੇਚਦੇ ਪਏ ਸਾਢੇ ਤਿੰਨ ਸੌ ਰੁਪਏ ਦਾ, ਇਹ ਮਿੱਲ ਦਾ ਰੇਟ ਤਿੰਨ ਸੌ ਚਾਲੀ ਰੁਪਏ ਆ, ਕੋਈ ਜਿੱਥੋਂ ਮਰਜ਼ੀ ਪਤਾ ਕਰ ਲਵੇ।
ਜੀ
ਅਸੀਂ ਇਮਾਨਦਾਰੀ ਵਾਲਾ ਕੰਮ ਕਰਨਾ, ਬੇਈਮਾਨੀ ਕਰਨੀ ਨਹੀਂ ਹੈਗੀ।
ਜੀ। ਪਰ ਅਸੀਂ ਲੁਧਿਆਣੇ ਵੀ ਜਾਂਦੇ ਆ, ਅੰਮ੍ਰਿਤਸਰ ਵੀ ਜਾਂਦੇ ਆ, ਕੋਈ ਕਹਿੰਦੇ ਅਸੀਂ ਹੋਲਸੇਲਰ ਆ, ਕੋਈ ਕਹਿੰਦੇ ਫੈਕਟਰੀਆਂ ਵਾਲੇ ਆ, ਛੇ ਸੌ ਰੁਪਏ ਤੋਂ ਘੱਟ ਤਾਂ ਉਹ ਨਹੀਂ ਦਿੰਦੇ ਹੈਗੇ। ਤੁਸੀਂ ਕਹਿੰਦੇ ਹੋ ਵੀ ਸਾਡੀ ਕੋਈ ਮਿਲ ਨਹੀਂ, ਕੋਈ ਫੈਕਟਰੀ ਨਹੀਂ, ਪਰ ਰੇਟ ਤੁਹਾਡੇ ਇੰਨੇ ਘੱਟ ਆ ਵੀ ਤੁਸੀਂ ਮਿੱਲਾਂ ਵਾਲਿਆਂ ਨੂੰ ਵੀ ਸੋਚੀ ਪਾਇਆ ਆ।
ਭਾਜੀ ਵੱਡੇ ਡਿਪੂ ਤੇ ਸਿਰਫ ਦਸ ਤੋਂ ਪੰਜ ਰੁਪਏ ਦੇ ਪ੍ਰੋਫਿਟ ਨਾਲ ਚੀਜ਼ ਮਿਲਣੀ, ਹਰ ਚੀਜ਼।
ਹੂੰ
ਜ਼ਰੂਰੀ ਨਹੀਂ ਤਿੰਨ ਸੌ ਵਾਲਾ ਸੂਟ, ਜ਼ਰੂਰੀ ਨਹੀਂ ਤਿੰਨ ਹਜ਼ਾਰ ਵਾਲਾ, ਤੀਹ ਹਜ਼ਾਰ ਵਾਲਾ ਸੂਟ, ਸਿਰਫ ਪੰਜ ਤੋਂ ਦਸ ਰੁਪਏ ਪ੍ਰੋਫਿਟ ਨਾਲ ਜਿਹੜੀ ਮਰਜ਼ੀ ਚੀਜ਼ ਲਓ ਇੱਥੇ।
ਜੀ। ਇੱਕ ਮੈਂ ਹੋਰ ਦੇਖ ਰਿਹਾ ਵੀ ਜੇ ਸਾਢੇ ਤਿੰਨ ਸੌ ਲਿਖ ਕੇ ਨਾ, ਤਾਂ ਸਾਢੇ ਤਿੰਨ ਸੌ ਇੱਕ ਦੋ ਚਾਰ ਨਹੀਂ, ਸੈਂਕੜੇ ਡਿਜ਼ਾਈਨ ਪਏ ਆ, ਡਿਜ਼ਾਈਨਿੰਗ ਵੀ ਬੜੀ ਹੈਗੀ ਇੱਕ ਇੱਕ ਦੇ ਵਿੱਚ।
ਹਜ਼ਾਰਾਂ ਹੀ ਡਿਜ਼ਾਈਨ ਮਿਲੂਗੇ, ਸੈਂਕੜੇ ਨਹੀਂ ਹਜ਼ਾਰਾਂ ਹੀ ਡਿਜ਼ਾਈਨ ਮਿਲੂ। ਸਾਢੇ ਤਿੰਨ ਸੌ ਵਾਲੇ ਲੈ ਲਓ, ਸਾਢੇ ਚਾਰ ਸੌ ਵਾਲੇ ਲੈ ਲਓ, ਵੱਧ ਤੋਂ ਵੱਧ ਡਿਜ਼ਾਈਨਿੰਗ ਔਰ ਨਵੇਂ ਤੋਂ ਨਵੇਂ ਮਿਲਣੇ ਆ। ਸੇਲਾਂ ਵਾਲਾ ਪੁਰਾਣਾ ਮਾਲ ਨਹੀਂ ਵੇਚਣਾ ਸੀ, ਨਵੀਂ ਤੋਂ ਨਵੀਂ ਵੈਰਾਈਟੀ ਰੋਜ਼ ਆਣੀ ਆ।
ਸੋ ਇੱਕ ਗੱਲ ਮੈਂ ਹੋਰ ਦੇਖਦਾ ਵੀ ਬਾਜ਼ਾਰ 'ਚ ਦੁਕਾਨਦਾਰ ਦਸ ਵਜੇ ਸ਼ਟਰ ਚੱਕਦੇ, ਪਰ Wada Depot ਸਵੇਰ ਤੋਂ ਹੀ ਦੇਖੋ ਮੇਲੇ ਲੱਗਣੇ ਸ਼ੁਰੂ ਹੋ ਜਾਂਦੇ ਹੈਗੇ ਆ। ਆ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਸੌ, ਗਿਆਰਾਂ ਗਿਆਰਾਂ ਸੌ ਦੇ ਵਿੱਚ ਸੂਟ ਤੁਸੀਂ ਲੈਂਦੇ ਹੋ, ਇੱਥੇ ਤੁਹਾਨੂੰ ਆ ਦੇਖੋ ਬੜਾ ਸੋਹਣਾ ਸੂਟ ਆ, ਦੁਪੱਟੇ ਨਾਲ ਆ, ਚਾਰ ਸੌ ਪੰਜਾਹ ਰੁਪਏ 'ਚ ਮਿਲਦਾ। ਬਾਈ ਜੀ ਫਰਕ ਤਿੰਨ ਗੁਣਾ ਆ ਹਨਾ, ਬਾਜ਼ਾਰ 'ਚ ਬਾਰਾਂ ਤੇਰਾਂ ਸੌ, ਤੁਹਾਡਾ ਰੇਟ ਚਾਰ ਸੌ ਪੰਜਾਹ।
ਭਾਜੀ ਚਾਰ ਸੌ ਰੁਪਏ। ਦੇਖੋ ਕਾਟਨ ਸੂਟ ਆ ਚੁੱਕਾ ਨਾ, ਦੇਖੋ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ, ਨੈਕ ਤੇ ਕਿੰਨੀ ਪਿਆਰੀ ਪੱਟੀ ਲੱਗੀ ਹੈ, ਠੀਕ ਹੈ। ਆਪਾਂ ਬੁਟੀਕ ਸੂਟ ਦੇਣੇ ਸਿਰਫ ਚਾਰ ਸੌ ਦੇ ਪੰਜਾਹ ਰੁਪਏ ਵਿੱਚ।
ਹਾਂਜੀ,
ਕਲਰ ਦੇਖੋ ਕਿੰਨੇ ਕਿੰਨੇ ਸੋਹਣਾ, ਦੇਖੋ ਦੁਪੱਟੇ ਕਿੰਨੇ ਕਿੰਨੇ ਟੋਰੀ ਆ ਚੁੱਕੇ, ਦੁਪੱਟੇ ਰੇਟ ਤਾਂ ਆਪਾਂ ਸੂਟੇ ਦੇਣਾ ਸਿਰਫ ਸਾਢੇ ਚਾਰ ਸੌ 'ਚ।
ਆ ਦੇਖੋ ਵਾਈਟ ਐਂਡ ਬਲੈਕ ਸੂਟ ਲੈ ਲਓ, ਸ਼ਰਟ ਨਾਲ ਬਾਟਮ ਤੇ ਨਾਲ ਦੁਪੱਟਾ ਨਾ, ਇਹ ਵੀ ਤੁਹਾਨੂੰ ਅਸੀਂ ਲਿਖ ਕੇ ਰੇਟ ਲਾਤਾ ਚਾਰ ਸੌ ਪੰਜਾਹ ਰੁਪਏ 'ਚ ਲੈ ਜਾਓ। ਰੱਖੜੀ ਦੇ ਉੱਤੇ ਬਾਜ਼ਾਰਾਂ 'ਚ ਲੁੱਟ ਹੋ ਰਹੀ ਆ, Wada Depot ਦੇ ਫਾਇਦੇ ਹੋ ਰਹੇ ਆ। ਜਲਦੀ ਜਲਦੀ ਆ ਜਾਓ, ਬਹੁਤ ਸੋਹਣੇ ਸੋਹਣੇ ਸੂਟ ਕੌਡੀਆਂ ਦੇ ਭਾਅ ਦਿੱਤੇ ਜਾ ਰਹੇ ਆ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਦੁਪੱਟੇ ਆ ਚੁੱਕੇ। ਇੱਧਰ ਦੇਖੋ ਪੰਜ ਸੌ ਪੰਜਾਹ 'ਚ ਕਿੰਨੇ ਕਿੰਨੇ ਸੋਹਣੇ ਵਾਸਤੇ ਸੂਟ ਆ ਚੁੱਕੇ ਹੈਗੇ ਦੇਖੋ।
ਆ ਵੀ ਤੁਸੀਂ ਚੈੱਕ ਕਰ ਲਓ, ਜੇ ਕਿਸੇ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਤੁਸੀਂ ਲੈਣਾ ਦਾਜ ਬੜੀ ਦਾ ਕੱਪੜਾ, ਤੁਸੀਂ ਲੈਣਾ ਦੇਣ ਲੈਣ ਲਈ ਕੱਪੜਾ, ਜਿਹੜਾ ਬਾਜ਼ਾਰ 'ਚ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਐਦਾਂ ਬਾਜ਼ਾਰ ਦੇ ਵਿੱਚ ਇਹ ਵੇਚੇ ਜਾਂਦਾ ਸੂਟ, ਪਰ ਇੱਥੇ ਆ ਜਾਓ ਸੋਲਾਂ, ਸਤਾਰਾਂ ਸੌ, ਅਠਾਰਾਂ ਸੌ ਵਾਲੇ ਸੂਟ ਵੀ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਦਿੱਤੇ ਜਾਂਦੇ ਆ।
ਨਾਲੇ ਫੋਟੋ ਵਾਲੇ ਸੂਟ ਆ ਦੇਖੋ ਸਿਰਫ ਪੰਜ ਸੌ ਦੇ ਪੰਜਾਹ ਰੁਪਏ ਵਿੱਚ, ਬਾਹਰ ਤੁਹਾਨੂੰ ਪਤਾ ਹਜ਼ਾਰ ਬਾਰਾਂ ਸੌ ਘੱਟ ਨਹੀਂ ਮਿਲਦਾ। ਨਾਲ ਦੇਖੋ ਕਿੰਨਾ ਪਿਆਰਾ ਵਰਕ ਆ ਚੁੱਕਾ, ਧਾਗੇ ਦਾ ਕੰਮ ਕੀਤਾ ਹੈਗਾ, ਪੂਰਾ ਹੈਵੀ ਹੈ, ਇਹ 'ਚ ਬਾਜੂ ਵਰਕ ਨਾਲ ਤੁਹਾਨੂੰ ਮਿਲਣਾ ਹੈਗਾ ਆ।
ਆ ਵੀ ਤੁਸੀਂ ਚੈੱਕ ਕਰ ਲਓ ਨਾਲੇ ਹਨਾ, ਬਲੈਕ ਸੂਟ ਦੇਖ ਲਓ, ਬੁਟੀਕਾਂ ਵਾਲੇ ਪੀਸ ਹੈਗੇ ਆ, ਮਾਡਲਾਂ ਵਾਲੇ ਪੀਸ ਹੈਗੇ ਆ, ਇਹ ਵੀ ਸੋਲਾਂ ਸੌ, ਸਤਾਰਾਂ ਸੌ, ਪੰਦਰਾਂ ਪੰਦਰਾਂ ਸੌ ਰੁਪਏ ਤੋਂ ਘੱਟ ਕੋਈ ਨਹੀਂ ਦਿੰਦਾ। ਇਹਦਾ ਰੇਟ ਵੀ ਪੰਜ ਸੌ ਪੰਜਾਹ। ਦੁਪੱਟਾ ਤੁਸੀਂ ਦੇਖੋ ਬਲੈਕ ਦੇ ਨਾਲ ਗ੍ਰੇ ਦਾ ਕੰਟਰਾਸਟ ਹੈਗਾ। ਇਸ ਤੋਂ ਇਲਾਵਾ ਤੁਸੀਂ ਦੇਣ ਲੈਣ ਲਈ ਲੈਣਾ, ਦਾਜ ਬਰੀ ਲੈਣਾ, ਜਿਹੜਾ ਵਿਆਹ ਸ਼ਾਦੀ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਪੰਜਾਹ ਹਜ਼ਾਰ ਰੁਪਏ ਦਾ, Wada Depot ਇੰਨਾ ਦਮ ਰੱਖਦਾ ਵੀ ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਵੀਹ ਹਜ਼ਾਰ 'ਚ ਦੇ ਰਹੇ ਆ।
ਆਹ ਦੇਖੋ ਮਾਰੇ ਤਾਜ਼ੇ ਤਾਜ਼ੇ ਪਕੌੜੇ ਆ ਚੁੱਕੇ, ਦੇਖੋ ਪੈਕਿੰਗ ਨਵੀਂ ਉਹਨੂੰ ਖੋਲਦੀ ਤੁਹਾਡੇ ਮਾਰੇ, ਇਹ ਨਹੀਂ ਕਿ ਆਪਾਂ ਪੁਰਾਣੇ ਮਾਲ ਵੇਚੀ ਜਾਂਦੇ ਹੈਗੇ ਆ, ਨਵੀਂ ਚੀਜ਼ ਮਿਲਣੀ ਹੈਗੀ ਆ ਤੇ ਘੱਟ ਰੇਟ ਤੇ ਮਿਲਣੀ। ਦੇਖੋ ਕਿੰਨਾ ਸੋਹਣਾ ਦੇਖੋ ਨੈਕ ਤੇ ਵਰਕ ਕੀਤਾ ਹੈਗਾ ਆ, ਪੂਰਾ ਡੀਸੈਂਟ ਪੀਸ ਹੈਗਾ। ਇਹ 'ਚ ਭਾਵੇਂ ਤੁਸੀਂ ਦੋ ਲੈ ਲਓ, ਚਾਹੇ ਚਾਰ ਲੈ ਲਓ, ਤੁਸੀਂ ਪੰਜ ਲੈ ਲਓ, ਪਰ ਦਸ ਲੈ ਲਓ, ਪਰ ਆਉਣਾ ਤੁਸੀਂ ਸਵੇਰੇ ਸਵੇਰੇ ਹੁੰਦਾ, ਕਿਉਂਕਿ ਇੱਕ ਵਾਰੀ ਵੀਡੀਓ ਪੈਂਦੀ ਰਸ਼ ਬਹੁਤ ਪੈਂਦਾ ਹੈਗਾ। ਬਠਿੰਡਾ, ਮਾਨਸਾ, ਮੋਗਾ, ਬਟਾਲਾ ਲੋਕੀ ਦੂਰ ਦੂਰ ਆਉਣ ਲੱਗ ਪੈਂਦੇ ਵੱਡੇ ਡਿਪੂ, ਕਿਉਂਕਿ ਬਤਾ ਨੂੰ ਵੈਰਾਈਟੀ ਵਧੀਆ ਮਿਲਣੀ ਤੇ ਘੱਟ ਰੇਟ ਤੇ ਮਿਲਣੀ। ਦੇਖੋ ਮਾਰੇ ਕਿੱਦਾਂ ਮੁੱਠੇ ਮੁੱਠੇ ਤੁਹਾਡੇ ਵਾਸਤੇ ਆ ਚੁੱਕੇ ਆ।
ਦੇਖੋ ਇੱਥੇ ਸੈੱਟ ਬਾਈ ਸੈੱਟ। ਬਾਈ ਜੀ ਮੈਨੂੰ ਇਹ ਦੱਸੋ, ਕਈ ਲੋਕ ਨਵਾਂ ਕੰਮ ਸ਼ੁਰੂ ਕਰਨ ਵਾਲੇ ਆ, ਕਈ ਰੀਸੇਲਰ ਆ, ਕਈ ਦੁਕਾਨਦਾਰ ਆ, ਆ ਉੱਥੇ ਨਾ ਜਿਹੜੇ ਹੋਲਸੇਲਰ ਆ ਉਹ ਕਹਿੰਦੇ ਸੈੱਟ ਬਾਈ ਸੈੱਟ ਹੀ ਅਸੀਂ ਤਾਂ ਦਵਾਂਗੇ।
ਹਾਂਜੀ
ਕੀ ਇੱਥੇ ਕੋਈ ਆ ਕੇ ਲੋਕ ਸਿੰਗਲ ਸੂਟ ਵੀ ਲੈ ਕੇ ਜਾ ਸਕਦੇ ਕਿ ਉਹਨਾਂ ਨੂੰ ਇਦਾਂ ਸੈੱਟ ਬਾਏ ਸੈੱਟ ਹੀ ਲੈਣੇ ਪੈਣੇ ਆ?
ਭਾਜੀ ਪਸੰਦ ਕਸਟਮਰ ਦੀ ਹੈਗੀ, ਤੁਸੀਂ ਇੱਕ ਲੈਣਾ ਇੱਕ ਰੰਗ ਦਾ ਇੱਕ ਲੈ ਕੇ ਜਾ ਸਕਦੇ, ਵੱਖਰੇ ਡਿਜ਼ਾਈਨ ਵੱਖੋ ਵੱਖ ਲੈ ਕੇ ਜਾ ਸਕਦੇ, ਭਾਵੇਂ ਸਾਡੇ ਦੋ ਲੈ, ਭਾਵੇਂ ਚਾਰ ਲੈ, ਭਾਵੇਂ ਦਸ ਲੈ, ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਇੱਦਾਂ ਨਹੀਂ ਬੰਦ ਕੋਈ ਸ਼ਰਤ ਨਹੀਂ ਭਾਈ ਹੈਗੀ ਇੱਥੇ।
ਕੋਈ ਸ਼ਰਤ ਨਹੀਂ ਹੈਗੀ। ਲਓ ਆ ਵੀ ਤੁਹਾਡਾ ਬਹੁਤ ਵੱਡਾ ਫਾਇਦਾ, ਤੁਸੀਂ ਹੋਰ ਪਾਸੇ ਜਾਂਦੇ ਆ, ਚਾਰ ਚਾਰ ਸੂਟ ਲੈਂਦੇ ਹੋ, ਤੁਹਾਡੇ ਦੋ ਵਿਕਦੇ ਆ, ਦੋ ਵਿਕਦੇ ਨਹੀਂ ਹੈਗੇ ਤੇ ਉਹ ਤੁਹਾਡੇ ਪੱਲੇ ਪੈ ਜਾਂਦੇ ਆ। ਪਰ Wada Depot ਕਹਿੰਦਾ ਭਾਈ ਆ ਜਾਓ, ਜਿਹੜੀ ਚੀਜ਼ ਪਸੰਦ ਆ ਲੈ ਜਾਓ, ਇੱਕ ਲੈਣੀ ਇੱਕ ਲੈ ਜਾਓ, ਦੋ ਲੈਣੀ ਦੋ ਲੈ ਜਾਓ। ਆ ਵੀ ਦੇਖ ਲਓ ਤੁਸੀਂ, ਬੜੇ ਸੋਹਣੇ ਸੋਹਣੇ ਸੂਟ ਆ। ਬਾਜ਼ਾਰ 'ਚ ਜਾ ਕੇ ਆ ਦੇਖੋ ਕਿੰਨੇ ਹੈਵੀ ਸੂਟ ਹੈਗੇ ਆ। ਇਹਨਾਂ ਦੇ ਉੱਤੇ ਰੇਟ ਲੋਕਾਂ ਨੇ ਲਿਖ ਕੇ ਲਾਇਆ ਹੁੰਦਾ ਬਾਈ ਸੌ ਰੁਪਈਆ, ਚੌਵੀ ਸੌ ਰੁਪਈਆ, ਦੋ ਹਜ਼ਾਰ ਰੁਪਏ। ਪਰ ਆਹ ਦੇਖੋ ਇੱਥੇ ਕੀ ਰੇਟ ਆ, ਕੋਈ ਦੋ ਹਜ਼ਾਰ ਨਹੀਂ, ਕੋਈ ਬਾਈ ਸੌ ਨਹੀਂ, ਸਿਰਫ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੇ ਦੇਣਾ ਹੈਗਾ। ਇਸ ਤੋਂ ਇਲਾਵਾ ਤੁਸੀਂ ਆਹ ਦੇਖੋ, ਤੁਹਾਨੂੰ ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀ ਇੱਕ ਇੱਕ ਰੇਂਜ ਦੇ ਵਿੱਚ ਹਜ਼ਾਰਾਂ ਹੀ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਆਹ ਵੀ ਦੋ ਦੋ ਹਜ਼ਾਰ ਰੁਪਏ ਤੋਂ ਘੱਟ ਬਾਜ਼ਾਰ 'ਚ ਸੂਟ ਨਹੀਂ ਮਿਲਦਾ, ਤੁਹਾਨੂੰ ਛੇ ਸੌ ਪਚਾਨਵੇਂ ਦੇ ਵਿੱਚ ਮਿਲ ਜਾਣਾ। ਇੱਧਰ ਵੀ ਤੁਸੀਂ ਚੈੱਕ ਕਰ ਲਓ ਹਨਾ, ਆਹ ਦੇਖੋ ਬਲੈਕ ਸੂਟ ਕਿੰਨਾ ਹੈਵੀ ਗਲੇ ਤੇ ਕੰਮ ਆ, ਅਠਾਰਾਂ ਸੌ ਦੋ ਹਜ਼ਾਰ ਬਾਜ਼ਾਰ ਦਾ ਰੇਟ, ਸਾਡੇ ਕੋਲ ਛੇ ਸੌ ਪਚਾਨਵੇਂ ਚ ਲੈ ਜਾਓ। ਬਾਈ ਜੀ ਆਹ ਵੀ ਮੈਨੂੰ ਦੱਸੋ, ਪ੍ਰਿੰਟ ਸੂਟ ਹੈਗੇ ਆ, ਬੜਾ ਸੋਹਣਾ ਕੰਮ ਕੀਤਾ ਗਲੇ ਦੇ ਉੱਤੇ ਹਨਾ, ਇਹਦਾ ਵੀ ਬੜਾ ਡਿਫਰੈਂਸ ਆ, ਚਾਰ ਸੌ ਪੰਜਾਹ ਰੁਪਏ ਲਿਖ ਕੇ ਰੇਟ ਲਾਇਆ ਆ।
ਭਾਜੀ ਦੱਸਣ ਦੀ ਲੋੜ ਨਹੀਂ, ਸਾਡੇ ਸੂਟ ਆਪ ਬੋਲਦੇ ਹੈਗੇ, ਸਿਰਫ ਚਾਰ ਸੌ ਪੰਜਾਹ ਦੇਣਾ ਹੈਗਾ ਭਾਜੀ, ਚੋਰ ਬਜ਼ਾਰੀ ਬੰਦ ਕਰ ਦਿੱਤੀ ਹੈਗੀ, ਠੀਕ ਆ। ਆ ਦੇਖੋ ਕਿੰਨੇ ਕਿੰਨੇ ਸੋਹਣੇ ਮੇਰਾ ਪ੍ਰਿੰਟ ਆ ਚੁੱਕੇ ਨਾਲ, ਦੇਖੋ ਕਿੰਨਾ ਵਧੀਆ ਨੈਕ ਤੇ ਪੱਟੀ ਲਾ ਦਿੱਤੀ ਹੈਗੀ ਆ, ਨਾਲ ਕਿੰਨੇ ਸੋਹਣੇ ਸੋਹਣੇ ਬਟਨ ਆ ਚੁੱਕੇ, ਚੁੰਨੀਆਂ ਪਿਓਰ ਦੀਆਂ ਆ ਚੁੱਕੀਆਂ, ਸਿਰਫ ਸਾਢੇ ਚਾਰ ਸੌ 'ਚ।
ਅੱਛਾ ਰੰਗ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਆ। ਮਤਲਬ ਰੱਖੜੀ ਦੇ ਤਿਉਹਾਰ ਤੇ ਇੱਕ ਹੋਰ ਫਾਇਦਾ, ਜਿਹੜਾ ਤੁਸੀਂ ਰੱਖੜੀ ਦੇ ਤਿਉਹਾਰ ਤੇ ਬਾਜ਼ਾਰ 'ਚ ਜਾ ਕੇ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, Wada Depot ਕਮਿਟਮੈਂਟ ਕਰਦਾ ਵੀਹ ਹਜ਼ਾਰ ਵਾਲਾ ਕੱਪੜਾ ਤੁਹਾਨੂੰ ਅੱਠ ਹਜ਼ਾਰ 'ਚ ਦੇ ਕੇ ਭੇਜਾਂਗੇ। ਇੰਨਾ ਫਾਇਦਾ, ਮਤਲਬ ਅੱਧੇ ਰੇਟਾਂ ਤੋਂ ਵੀ ਘੱਟ ਰੇਟ ਕਰ ਦਿੱਤੇ ਹੈਗੇ ਆ ਚਾਰ ਸੌ ਪੰਜਾਹ ਰੁਪਏ ਦੇ ਵਿੱਚ। ਇੱਥੇ ਤੁਸੀਂ ਆ ਜਾਓ, ਸੈਲਫ ਸਰਵਿਸ ਆ। ਆ ਦੇਖੋ ਕਾਊਂਟਰ ਲੱਗੇ ਆ, ਸਾਢੇ ਚਾਰ ਸੌ ਦਾ, ਸਾਢੇ ਤਿੰਨ ਸੌ ਦਾ, ਸਾਢੇ ਪੰਜ ਸੌ ਦਾ, ਛੇ ਸੌ ਪਚਾਨਵੇਂ ਦਾ। ਜਿਹੜੀ ਕੁਆਲਿਟੀ ਵੈਰਾਈਟੀ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਆ। ਦੇਖ ਲਓ ਰਸ਼ ਤੁਹਾਡੇ ਸਾਹਮਣੇ ਆ, ਸਵੇਰ ਤੋਂ ਇਸੇ ਤਰ੍ਹਾਂ ਲੋਕ ਦੂਰੋਂ ਦੂਰੋਂ ਆਉਂਦੇ ਆ। ਤੁਸੀਂ ਵੀ ਸਵੇਰੇ ਹੀ ਆ ਜਾਓ ਤਾਂ ਜੋ ਕਿ ਤੁਹਾਡੇ ਫਾਇਦੇ ਹੋ ਜਾਣ। ਸੋ ਇੱਥੇ ਇਹ ਨਹੀਂ ਗਾ ਵੀ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ। ਆ ਵੀ ਚੈੱਕ ਕਰ ਲਓ, ਜਿਹੜੇ ਤੁਸੀਂ ਬਾਜ਼ਾਰ 'ਚ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਪੰਜ ਹਜ਼ਾਰ ਦੇ ਲੈਂਦੇ ਹੋ, ਇੱਥੇ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ ਸੌ ਦੇ ਵਿੱਚ ਬੁਟੀਕਾਂ ਵਾਲੇ ਸੂਟ ਤੁਹਾਨੂੰ ਮਿਲ ਜਾਂਦੇ ਹੈਗੇ ਆ। ਇਹਦੇ ਵਿੱਚ ਤੁਸੀਂ ਚੈੱਕ ਕਰ ਲਓ ਰੰਗ ਕਲਰ ਇਹਦੇ ਵਿੱਚ ਵੀ ਕਾਫੀ ਮਿਲ ਜਾਣੇ ਹੈਗੇ ਆ। ਬਾਈ ਜੀ ਮੈਂ ਦੇਖ ਰਿਹਾ ਵੀ ਸਾਰੇ ਕਾਊਂਟਰ ਭਰੇ ਪਏ ਆ, ਆ ਪੌੜੀਆਂ ਦੇ ਵਿੱਚ ਵੀ ਬਾਹਲਾ ਸਟਾਕ। ਮੈਂ ਇਹ ਵੀ ਦੇਖਦਾ ਵੀ ਹਰ ਰੋਜ਼ ਨਵਾਂ ਨਵਾਂ ਸਟਾਕ ਆ ਰਿਹਾ ਆ ਸਾਡੇ ਕੋਲ।
ਭਾਜੀ ਸਟਾਕ ਤਾਂ ਹੀ ਆਉਂਦਾ ਕਿਉਂਕਿ ਸਾਨੂੰ ਪਿਆਰੇ ਭੈਣ ਭਾਈ ਇੰਨੇ ਦੇ ਰਹੇ ਹੈਗੇ ਕਿ ਵਧੀਆ ਵੈਰਾਈਟੀ ਲੈ ਕੇ ਜਾਂਦੇ, ਘੱਟ ਰੇਟ ਲੈ ਕੇ ਜਾਂਦੇ ਹੈਗੀ ਆ। ਕਹਿੰਦੇ ਲੋਕੀ ਕਹਿੰਦੇ ਜੇ ਵਧੀਆ ਚੀਜ਼ ਲੈਣੀ ਤਾਂ ਕਹਿੰਦੇ ਸਾਡੇ ਕੋਲ ਆ ਜਾਓ, ਮਾੜੀ ਚੀਜ਼ ਲੈਣੀ ਵੱਡੇ ਡਿਪੂ ਚੱਲ ਜਾਓ।
ਹਾਂਜੀ
ਮਾਰੇ ਹੁਣ ਉਹ ਵਧੀਆ ਛੱਡ ਕੇ ਮਾੜੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ।
ਹਾਂਜੀ ਹਾਂ ਹਾਂ
ਚੱਕਰ ਕੀ ਹੈ ਇਹ? ਚੱਕਰ ਵੱਡੇ ਡਿਪੂ ਚੱਕਰ ਵਿੱਚੋਂ ਬਾਹਰ ਕੱਢੇ ਸਾਰਿਆਂ ਨੂੰ ਇਹ।
ਆ ਲਓ ਸੋਨਾ ਚਾਂਦੀ, ਸੋਨਾ ਚਾਂਦੀ ਬਾਹਲਾ ਹੀ ਰੌਲਾ ਪਾਇਆ ਸੀ ਪੂਰੇ ਪੰਜਾਬ 'ਚ ਦੁਕਾਨਦਾਰਾਂ ਨੇ। ਪੰਦਰਾਂ ਸੌ ਸੋਲਾਂ ਸੌ ਰੁਪਈਆ ਸੂਟ ਆ ਲਓ ਚੱਕ ਲਓ, ਤਿੰਨ ਸੌ ਪੰਜਾਹ ਰੁਪਈਏ ਕਰਤੇ, ਕੋਈ ਪੰਦਰਾਂ ਸੋਲਾਂ ਸੌ ਨਹੀਂ ਹੈਗਾ। ਨੱਕੋ ਨੱਕ Wada Depot ਲੱਦਿਆ ਪਿਆ ਸੂਟਾਂ ਦੇ ਨਾਲ। ਜਿੱਦਾਂ ਦੀ ਵੈਰਾਈਟੀ ਚਾਹੀਦੀ ਹੈ ਲੈ ਜਾਓ। ਆ ਲਿਫਟ ਲੱਗ ਚੱਲੀ ਆ ਤੁਹਾਡੇ ਲਈ। ਲਓ ਵੀ ਆ ਵੀ ਚੈੱਕ ਕਰ ਲਓ, ਪੜ੍ਹੀਆਂ ਲਿਖੀਆਂ ਕੁੜੀਆਂ ਵਾਲੇ ਪੜ੍ਹੇ ਲਿਖੇ ਸੂਟ ਵੀ। ਜਿਹੜੇ ਚੰਡੀਗੜ੍ਹ, ਮੋਹਾਲੀ, ਲੁਧਿਆਣੇ ਜਾਂਦੇ ਆ ਤੁਸੀਂ, ਉਹੋ ਜਿਹੇ ਪੀਸ ਤੁਹਾਨੂੰ ਇੱਥੇ Wada Depot ਤੇ ਮਿਲਣੇ ਆ। ਪਰ ਬਾਜ਼ਾਰ 'ਚ ਜਾਂਦੇ ਹੋ ਪੱਚੀ ਸੌ ਰੁਪਈਆ, ਤਿੰਨ ਹਜ਼ਾਰ ਰੁਪਈਆ, ਅਠਾਈ ਸੌ ਰੁਪਈਆ। Wada Depot ਨੇ ਆ ਵੀ ਲਿਖ ਕੇ ਲਾਤਾ, ਪੱਚੀ ਛੱਬੀ ਸੌ ਵਾਲੇ ਸੂਟ ਵੀ ਅੱਠ ਸੌ ਪਚਾਨਵੇਂ ਦੇ ਵਿੱਚ ਕਰਤੇ ਆ। ਜੇ ਇਹਨਾਂ ਦੇ ਵਿੱਚ ਰੰਗਾਂ ਦੀ ਗੱਲ ਕਰ ਲਈਏ, ਕਮੀ ਕੋਈ ਹੈ ਨਹੀਂਗੀ। ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਆਹ ਡਿਜ਼ਾਈਨ ਤੁਸੀਂ ਦੇਖੋ, ਕਲਰ ਬਾਜ ਬਾਹਲਾ ਹੀ ਸੋਹਣਾ, ਉਹਦੇ ਉੱਤੇ ਕੰਮ ਬਰੀਕੀ ਦੇ ਨਾਲ ਦੇਖੋ ਕਿੰਨਾ ਜ਼ਿਆਦਾ ਸੋਹਣਾ ਕੀਤਾ ਹੈਗਾ। ਇਹਦਾ ਰੇਟ ਵੀ ਬਾਜ਼ਾਰ ਦੇ ਵਿੱਚ ਬਾਰਾਂ ਬਾਰਾਂ ਸੌ, ਅਠਾਰਾਂ ਸੌ, ਸੋਲਾਂ ਸੌ ਜੋ ਮੰਗ ਆਉਂਦੀ ਆ ਦੁਕਾਨਦਾਰ ਦੀ ਉਹ ਮੰਗ ਲੈਂਦੇ ਆ, ਪਰ ਸਾਡਾ ਰੇਟ ਕੀ ਹੈਗਾ? ਅੱਠ ਸੌ ਪਚਾਨਵੇਂ ਦੇ ਵਿੱਚ ਆਪਾਂ ਦਵਾਂਗੇ। ਬਾਈ ਜੀ ਅੱਠ ਸੌ ਪਚਾਨਵੇਂ ਦੇ ਵਿੱਚ ਵੀ ਬੜੀ ਸੋਹਣੀ ਰਾਇਲ ਵੈਰਾਈਟੀ ਇੱਥੇ ਪਈ ਹੈਗੀ ਆ।
ਬਿਲਕੁਲ, ਇਹ ਵੀ ਦੇਖੋ ਬਾਈ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ, ਕਿੰਨਾ ਸੋਹਣਾ ਪ੍ਰਿੰਟ ਆ ਚੁੱਕਾ। ਨਾਲ ਦੇਖੋ ਕਿੰਨੀ ਵਧੀਆ ਲੈਸ ਲਾਤੀ ਘੇਰੇ ਦੇ ਉੱਪਰ, ਠੀਕ ਹੈ। ਇਹ ਵੀ ਆਪਾਂ ਤੁਹਾਨੂੰ ਦੇਣਾ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ। ਨਾਲੇ ਨਾਲ ਚੁੰਨੀਆਂ ਆ ਚੁੱਕੀਆਂ ਪਿਓਰ ਦੀਆਂ, ਦੇਖੋ ਕਿੰਨੇ ਕਿੰਨੇ ਸੋਹਣੇ ਵਾਲੇ ਪ੍ਰਿੰਟ ਆ ਚੁੱਕੇ ਹੈਗੇ ਆ। ਚੁੰਨੀ ਡਾਈ ਕਰਾਉਣ ਜਾਓ ਤੁਹਾਨੂੰ ਤਿੰਨ ਚਾਰ ਸੌ ਚੁੰਨੀ ਲੈਣਾ ਹੈਗਾ, ਆਪਾਂ ਤੁਹਾਨੂੰ ਸੂਟ ਦੇਣਾ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ।
ਆਹ ਲਓ ਜੀ, ਮੈਂ ਚੈਲੰਜ ਕਰਦਾ ਮੋਹਰੇ ਵਿਆਹਾਂ ਸ਼ਾਦੀਆਂ ਦਾ ਦਾਜਵਰੀ ਵਾਲੇ ਸੂਟ ਜਿਹੜੇ ਤੁਸੀਂ ਬਾਜ਼ਾਰ 'ਚ ਜਾਓਗੇ ਰੇਟ ਪਤਾ ਕਰ ਲਿਓ, ਕਿਸੇ ਨੇ ਪੈਂਤੀ ਸੌ ਰੁਪਈਆ ਮੰਗਣਾ, ਕਿਸੇ ਨੇ ਬੱਤੀ ਸੌ ਰੁਪਈਆ ਮੰਗਣਾ। ਸਾਡੇ ਕੋਲ ਆ ਜਾਓ, ਪੈਂਤੀ ਸੌ ਬੱਤੀ ਸੌ ਵਾਲੇ ਸੂਟ ਇੱਕ ਹਜ਼ਾਰ ਪੰਜਾਹ ਰੁਪਏ 'ਚ ਲੈ ਜਾਓ। ਪੂਰੇ ਲੱਦੇ ਲਦਾਏ ਸੂਟ ਆ, ਇਹਦੇ ਵਿੱਚ ਵੀ ਰੰਗ ਬਹੁਤ ਤੁਹਾਨੂੰ ਮਿਲਣੇ ਆ।
ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਬੁਟੀਕ ਵਾਲੇ ਸੂਟ। ਕੁੜੀਆਂ ਕਹਿੰਦੀਆਂ ਸਾਨੂੰ ਬੁਟੀਕ ਵਾਲੇ ਸੂਟ ਚਾਹੀਦੇ ਵਧੀਆ ਵਧੀਆ। ਦੇਖੋ ਫਰੰਟ ਦੇਖੋ, ਨਾਲ ਦੇਖੋ ਬੈਕ ਦੇਖੋ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ।
ਇੱਥੇ ਬਾਕੀ ਦੁਕਾਨਦਾਰਾਂ ਨੂੰ ਇਦਾਂ ਥੋੜੀ ਕਰਨਾ ਵੀ ਇੱਕ ਦਸਾਂ ਰੁਪਈਆਂ ਦੀ ਫੋਟੋ ਪਾ ਤੀ ਤੇ ਹਜ਼ਾਰ ਵਾਲੇ ਸੂਟ ਦਾ ਰੇਟ ਪੈਂਤੀ ਸੌ ਕਰਤਾ। ਮਾਡਰਨ ਵਾਲੇ ਸੂਟ ਆ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ ਸੂਟ ਆ, ਬਾਜ਼ਾਰ ਦਾ ਰੇਟ ਪੈਂਤੀ ਸੌ ਆ, Wada Depot ਦਾ ਇੱਕ ਹਜ਼ਾਰ ਪਚਾਨਵੇਂ ਚ। ਰੰਗ ਇਹਦੇ ਵਿੱਚ ਚਾਰ ਪੰਜ ਆ, ਜਿਹੜਾ ਮਰਜ਼ੀ ਰੰਗ ਤੁਸੀਂ ਲੈ ਕੇ ਜਾ ਸਕਦੇ ਆ।
ਤੁਸੀਂ ਪ੍ਰਿੰਟ ਸੂਟ ਲੈ ਕੇ ਜਾਣੇ ਸੀ, ਉਹ ਵੀ ਇੱਕ ਹਜ਼ਾਰ ਪੰਜਾਹ 'ਚ ਲੈ ਕੇ ਜਾ ਸਕਦੇ। ਦੇਖੋ ਕਿੰਨਾ ਵਧੀਆ ਨੈਕ ਤੇ ਵਰਕ ਲਾਤਾ ਹੈਗਾ, ਠੀਕ ਹੈ। ਨਾਲ ਕਿੰਨਾ ਸੋਹਣਾ ਫਰੰਟ ਆ ਚੁੱਕਾ, ਨਾਲ ਦੇਖੋ ਬੈਕ ਕਿੰਨੀ ਵਧੀਆ ਆ ਚੁੱਕੀ ਹੈ, ਨੈਕ ਤੇ ਪਰਲ ਦਾ ਵਰਕ ਕੀਤਾ ਹੈਗਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀਆਂ ਆ ਚੁੱਕੀਆਂ ਹੈਗੀਆਂ, ਇੰਨੇ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈਗੇ ਆ, ਬਾਟਮ ਪਲੇਨ ਆ ਚੁੱਕੀ ਹੈ, ਪਲਾਜ਼ੋ ਸਲਵਾਰ ਪਜਾਮੀ ਜੋ ਮਰਜ਼ੀ ਬਣਾਓ।
ਤੁਸੀਂ ਮਾਰਕੀਟਾਂ 'ਚ ਜਾਣਾ ਆ, ਤੁਸੀਂ ਵਾਂਢੇ ਜਾਣਾ, ਤੁਸੀਂ ਘਰ ਪਾਉਣ ਲਈ ਲੈਣੇ ਆ, ਦੇਖੋ ਕਾਟਨ ਦੇ ਸੂਟ, ਮਸਲੀਨ ਦੇ ਸੂਟ, ਇਹ ਵੀ ਕੋਈ ਦੋ ਦੋ ਹਜ਼ਾਰ ਅਠਾਰਾਂ ਅਠਾਰਾਂ ਸੌ ਦੇ ਨਹੀਂ, ਇਹ ਵੀ ਤੁਹਾਨੂੰ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ ਮਿਲ ਜਾਣਾ। ਦੁਪੱਟਾ ਇਹਦੇ ਨਾਲ ਡਿਜ਼ਾਈਨਰ ਆ, ਸਿਰਫ ਅੱਠ ਸੌ ਪਚਾਨਵੇਂ 'ਚ ਦਵਾਂਗੇ।
ਆਹ ਵੀ ਦੇਖੋ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਇਹ ਵੀ ਲੌਨ ਸੂਟ ਆ ਚੁੱਕਾ, ਬਹੁਤ ਸੋਹਣਾ ਦੇਖੋ ਕਲਰ ਆ ਚੁੱਕਾ, ਨਾਲ ਦੇਖੋ ਪੂਰਾ ਫਰੰਟ ਹੈਵੀ ਹੈਗਾ, ਮਾਨਾ ਚਾਰ ਪੰਜ ਹਜ਼ਾਰ ਸੂਟ ਨੂੰ ਮਾਰ ਪਾਉਂਦਾ ਹੈਗਾ। ਨਾਲ ਦੇਖੋ ਚੁੰਨੀਆਂ ਕਿੰਨੀ ਸੋਹਣੀਆਂ ਆ ਚੁੱਕੀਆਂ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ 'ਚ।
ਆਹ ਦੇਖੋ, ਇਹ ਸੂਟ ਨੂੰ ਕੋਈ ਪਾਕਿਸਤਾਨੀ ਸੂਟ ਕਹਿ ਦਿੰਦਾ ਆ, ਕੋਈ ਅਫਗਾਨੀ ਸੂਟ ਕਹਿੰਦਾ, ਕੋਈ ਦੁਬਈ ਵਾਲਾ ਸੂਟ ਕਹਿੰਦਾ। ਇਦਾਂ ਕਹਿ ਕਹਿ ਕੇ ਭੋਲੇ ਭੋਲੇ ਲੋਕਾਂ ਤੋਂ ਪੱਚੀ ਪੱਚੀ ਸੌ ਰੁਪਈਆ ਲੈ ਲੈਂਦੇ ਆ। ਆਹ ਸੂਟ ਤੁਸੀਂ ਦੇਖ ਲਿਆ, ਸੂਟ ਦੇ ਨਾਲ ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਆ। ਇਹ ਪੱਚੀ ਸੌ ਨਹੀਂ ਲੈਣਾ, ਬਾਈ ਸੌ ਨਹੀਂ ਲੈਣਾ, ਇੱਥੇ ਸਿਰਫ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ ਇਹ ਵੀ ਤੁਹਾਨੂੰ ਆਪਾਂ ਦੇ ਦੇਣਾ ਹੈਗਾ।
ਆਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈ, ਪੂਰਾ ਦੇਖੋ ਹੈਵੀ ਵਿੱਚ ਆ ਚੁੱਕਾ ਹੈਗਾ। ਆਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਕਿੰਨਾ ਹੈਵੀ ਸੂਟ ਆ, ਪੂਰਾ ਫਰੰਟ ਹੈਗਾ ਹੈਵੀ ਦੇ ਨਾਲ ਧਾਗੇ ਦਾ ਕੰਮ ਕੀਤਾ, ਨੈਕ ਬਹੁਤ ਪਿਆਰਾ ਬਣਿਆ ਹੈਗਾ। ਇਹ ਵੀ ਇੱਕ ਹਜ਼ਾਰ ਤੇ ਪੰਜਾਹ ਰੁਪਏ ਚ ਦੇਣਾ ਆਪਾਂ ਜੀ।
ਦੇਖੋ ਜੀ, ਸਾਡੇ ਕੋਲ ਸੂਟਾਂ ਦੇ ਵਿੱਚ ਤਾਂ ਬਹੁਤ ਟੌਪ ਟੌਪ ਦੀਆਂ ਵੈਰਾਈਟੀਆਂ। ਸੂਟਾਂ ਨਾਲ ਨਾਲ ਤੁਸੀਂ ਰੈਡੀਮੇਡ ਸ਼ਰਾਰੇ, ਗਰਾਰੇ, ਗੌਨ ਡਰੈਸ, ਲਹਿੰਗੇ ਲੈਣੇ, ਉਹਦੇ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀਆਂ। ਆਹ ਦੇਖ ਲਓ, ਖਾਸ ਤੌਰ ਜਿਹੜੇ ਰਾਇਲ ਕੁੜੀਆਂ ਜਾਂ ਐਨ ਆਰ I customer ਜਾਂ ਜਿਹੜੇ ਸ਼ਹਿਰੀ ਪੜ੍ਹੇ ਲਿਖੇ ਕੁੜੀਆਂ, ਉਹ ਕਹਿੰਦੀਆਂ ਵੀ ਸਾਨੂੰ ਟੌਪ ਟੌਪ ਦੇ ਸ਼ਰਾਰੇ ਸੂਟ ਚਾਹੀਦੇ ਆ, ਉਹ ਵੀ ਤੁਹਾਨੂੰ ਇੱਥੇ ਮਿਲ ਜਾਣੇ ਆ। ਹਰਜੀਤ ਭਾਜੀ, ਮੈਨੂੰ ਇਹ ਦੱਸੋ ਵੀ ਸਟਾਰਟਿੰਗ ਕਿੱਥੋਂ ਹੋ ਜਾਂਦੀ ਰੈਡੀਮੇਡ ਸ਼ਰਾਰੇ ਸੂਟ ਦੀ?
ਸਭ ਕੋ ਭਾਈ ਅੱਠ ਸੌ ਪਚਾਨਵੇਂ ਤੋਂ ਸਟਾਰਟਿੰਗ ਹੈਗੀ ਹੈ, ਪਸੰਦ ਕਸਟਮਰ ਦੀ ਹੈਗੀ ਹੈ। ਜਿਹੜੀ ਤੁਸੀਂ ਆ ਦੇਖ ਰਹੇ ਹੋ ਡਰੈਸਾਂ ਲੱਗੀਆਂ ਬਹੁਤ ਸੋਹਣੀਆਂ, ਬਾਹਰ ਕੋਈ ਮੰਗਦਾ ਦਸ ਹਜ਼ਾਰ, ਕੋਈ ਮੰਗਦਾ ਬਾਰਾਂ ਹਜ਼ਾਰ ਰੁਪਈਆ, ਆਪਾਂ ਜਿਹੜੇ ਸਿਰਫ ਛੇ ਹਜ਼ਾਰ ਰੁਪਏ ਜਿਹੜੀ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ।
ਜੀ? ਅੱਛਾ, ਇਹ ਛੇ ਹਜ਼ਾਰ ਰੁਪਏ ਦੇ ਵਿੱਚ ਦੇ ਦੋਗੇ ਹਨਾ ਤੁਸੀਂ?
ਬਿਲਕੁਲ ਤੁਸੀਂ ਛੇ ਹਜ਼ਾਰ 'ਚ ਆਪਣੀ ਰੈਂਟ ਤੇ ਨਹੀਂ, ਆਪਣੀ ਬਾਈ ਕਰ ਸਕਦੇ ਆ।
ਆਹ ਹੁਣ ਤੁਸੀਂ ਚੈੱਕ ਕਰ ਲਓ ਜੀ, ਕਿੰਨਾ ਸੋਹਣਾ ਕੰਮ ਕੀਤਾ ਆ, ਪੂਰਾ ਫਰੰਟ ਹੈਵੀ ਆ। ਬਾਜ਼ਾਰ ਦੇ ਵਿੱਚ ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ ਇਦਾਂ ਰੇਟ ਆ। Wada Depot ਤੇ ਆ ਜਾਓ, ਛੇ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ। ਕੋਈ ਪੰਜ ਹਜ਼ਾਰ ਰੁਪਏ ਚ, ਕੋਈ ਚਾਰ ਹਜ਼ਾਰ ਚ, ਕੋਈ ਤਿੰਨ ਹਜ਼ਾਰ ਚ, ਕੋਈ ਪੱਚੀ ਸੌ ਚ, ਮਤਲਬ ਹਰ ਇੱਕ ਤਰ੍ਹਾਂ ਦੀ ਰੇਂਜ ਤੁਹਾਨੂੰ ਇੱਥੋਂ ਮਿਲ ਜਾਣੀ ਆ। ਸ਼ਰਾਰੇ, ਗਰਾਰੇ, ਗਾਊਨ, ਡਰੈਸ ਤੇ ਲਹਿੰਗੇ, ਲਹਿੰਗਿਆਂ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਰੇਂਜ ਮਿਲ ਜਾਣੀ ਆ। ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਹੈਗੀ ਆ ਤੇ ਜਿਹੜੇ Wada Depot ਦਾ ਪੇਜ ਹੈਗਾ ਇੰਸਟਾਗ੍ਰਾਮ, ਉੱਥੇ ਜਾ ਕੇ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ YouTube ਨੂੰ, Facebook ਨੂੰ ਫੋਲੋ ਕਰ ਲਓ। Wada Depot ਆਜ਼ਾਦ ਚੌਕ Banga ਸ਼ਹਿਰ ਆਉਣਾ। ਤੁਸੀਂ ਪਿੱਛੇ ਦੇਖ ਲਓ, ਕੈਮਰਾ ਮਾਰ ਕੇ ਦਿਖਾ ਦਿਓ ਵੀ ਸਵੇਰ ਤੋਂ ਸ਼ਾਮ ਤੱਕ, ਸਵੇਰੇ ਸੱਤ ਵਜੇ ਤੋਂ ਲੈ ਕੇ। ਬਾਈ ਜੀ, ਹੈਰਾਨੀ ਇਹ ਵੀ ਆ ਗੱਲ ਦੀ ਹੈ ਨਾ, ਬਾਜ਼ਾਰ ਤਾਂ ਸਾਰੇ ਵਿਹਲੇ ਬੈਠੇ ਹੈਗੇ ਆ, ਦਸ ਵਜੇ ਧੂਪ ਬੱਤੀ ਕਰਕੇ ਸ਼ਟਰ ਚੱਕਦੇ ਦੁਕਾਨਦਾਰ, ਤੁਹਾਡੇ ਸੱਤ ਵਜੇ ਬਾਹਰ ਲਾਈਨਾਂ ਲੱਗੀਆਂ ਹੁੰਦੀਆਂ।
ਭਾਜੀ ਕਸਟਮਰ ਇਹ ਹੁੰਦਾ ਕਿ ਅਸੀਂ ਸਵੇਰੇ ਸਵੇਰੇ ਜਾ ਕੇ ਵਧੀਆ ਵੈਰਾਈਟੀ ਉੱਥੇ ਜਾ ਕੇ ਲੈ ਲਈਏ, ਪਤਾ ਰਸ਼ ਪੈ ਜਾਂਦਾ ਫਿਰ, ਠੀਕ ਹੈ, ਫਿਰ ਥੋੜੀ ਵੇਟ ਕਰਨੀ ਪੈਂਦੀ ਹੈਗੀ ਹੈ, ਕਸਟਮਰ ਇਸ ਕਰਕੇ ਪਹਿਲਾਂ ਸਵੇਰੇ ਸਵੇਰੇ ਆ ਜਾਂਦੇ ਹੈਗੇ।
ਸੋ ਤੁਸੀਂ ਕੋਈ ਜਾਣਕਾਰੀ ਲੈਣੀ ਹੈਗੀ ਆ, ਤੁਸੀਂ ਫਾਇਦੇ ਲੈਣੇ ਆ, ਰੱਖੜੀ ਦਾ ਤਿਉਹਾਰ ਹੈਗਾ, ਉੱਥੇ ਸਸਤਾ ਕੱਪੜਾ ਤੁਹਾਨੂੰ ਇੱਥੇ ਮਿਲਣਾ। ਜੇ ਤੁਸੀਂ ਵਿਆਹ ਸ਼ਾਹੀ ਦਾਜ ਵੇਲੇ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਦਾ, ਇੱਥੇ ਵੀਹ ਹਜ਼ਾਰ 'ਚ ਮਿਲਣਾ। ਇਹ ਫਾਇਦੇ ਤੁਹਾਡੇ ਹੋਣੇ ਆ, ਆਉਣਾ ਤੁਹਾਨੂੰ ਪੈਣਾ। ਕੋਈ ਜਾਣਕਾਰੀ ਲੈਣੀ ਤੇ ਨੰਬਰ ਸਕਰੀਨ ਤੇ ਜੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Banga.